ਖਬਰ ਮੋਗੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਨੂੰ ਵੱਡੀ ਕਾਮਯਾਬੀ ਲੱਗੀ ਹੈ। ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਚਾਰ ਕਰੋੜ ਤੋਂ ਵੱਧ ਦੀ ਰਕਮ ਦੀਆਂ ਨਸ਼ੀਲੀਆਂ ਦਵਾਈਆਂ, ਗੋਲੀਆਂ ਅਤੇ ਸ਼ੀਸ਼ੀਆਂ ਬਰਾਮਦ ਹੋਈਆਂ ਨੇ। ਤਾਂ ਮੋਗਾ ਪੁਲਿਸ ਨੂੰ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਵਿੱਚ ਇਹ ਅ, ਵੱਡੀ ਸਫਲਤਾ ਮਿਲੀ ਹੈ ਅਤੇ ਇਸ ਸ਼ਖਸ ਦੀ ਸਕੋਡਾ ਕਾਰ ਨੂੰ ਵੀ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅ, ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਸੀ ਅਤੇ ਜਦੋਂ ਸਕੋਡਾ ਕਾਰ ਨੂੰ ਰੋਕ ਕੇ ਇਸ ਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਜਿਹੜੇ ਨੇ ਅਤੇ ਕੈਪਸੂਲ ਅਤੇ ਸ਼ੀਸ਼ੀਆਂ ਬਰਾਮਦ ਹੋਈਆਂ ਨੇ। ਤਾਂ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਗਾ ਅਜੇ ਗਾਂਧੀ ਨੇ ਕਿਹਾ ਕਿ ਨਸ਼ਿਆਂ ਦੇ ਖਿਲਾਫ ਲਗਾਤਾਰ ਮੁਹਿੰਮ ਵਿੱਢੀ ਗਈ ਹੈ ਅਤੇ ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ। ਤਾਂ ਜਦੋਂ ਕਾਰਵਾਈ ਕਰਦਿਆਂ ਹੋਇਆਂ ਜਦੋਂ ਸਕੋਡਾ ਕਾਰ ਨੂੰ ਰੋਕ ਕੇ ਉਹਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਦੇ ਵਿੱਚੋਂ ਚੌਵੀ ਹਜ਼ਾਰ ਟਰਾਮਾਡੋਲ ਦੀਆਂ ਗੋਲੀਆਂ ਅਤੇ ਬਵੰਜਾ ਹਜ਼ਾਰ ਪੰਜ ਸੌ ਡਰੱਗ ਮਨੀ ਬਰਾਮਦ ਹੋਈ ਹੈ। ਤਾਂ ਮੌਕੇ ਤੇ ਵਿੱਕੀ ਅਰੋੜਾ ਉਰਫ ਵਿਜੇ ਅਰੋੜਾ ਵਾਸੀ ਮੋਗਾ ਨੂੰ ਸਕੋਡਾ ਕਾਰ ਸਮੇਤ ਗ੍ਰਿਫਤਾਰ ਕੀਤਾ ਗਿਆ। ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਨੇ ਗਡਾਊਨ ਦੇ ਵਿੱਚੋਂ ਦੋ ਲੱਖ ਛਪੰਜਾ ਹਜ਼ਾਰ ਟਰਾਮਾਡੋਲ ਅਤੇ ਅੱਠ ਲੱਖ ਪਝੱਤਰ ਹਜ਼ਾਰ ਪ੍ਰੇਗਾ ਕੈਪਸੂਲ ਅਤੇ ਪੰਤਾਲੀ ਸੌ ਨਸ਼ੀਲੀਆਂ ਸ਼ੀਸ਼ੀਆਂ ਵੀ ਬਰਾਮਦ ਕਰਵਾਈਆਂ, ਜਿਨ੍ਹਾਂ ਦੀ ਕੁੱਲ ਕੀਮਤ ਚਾਰ ਕਰੋੜ ਵੀਹ ਲੱਖ ਅਤੇ ਅਠਾਈ ਹਜ਼ਾਰ ਦੇ ਕਰੀਬ ਦੱਸੀ ਜਾ ਰਹੀ ਹੈ। ਤਾਂ ਵਿੱਕੀ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਥਾਣਾ ਸਿਟੀ ਮੋਗਾ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ। ਹੁਣ ਉਸ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਕੇ ਹੋਰ ਕਈ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਗਈ ਹੈ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਮੋਗਾ ਪੁਲਿਸ ਦੀ ਸਿਟੀ ਥਾਣੇ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ। ਆ ਸਾਰਾ ਆਪਰੇਸ਼ਨ ਐਸਪੀ ਡੀ ਮੋਗਾ ਤੇ ਡੀਐਸਪੀ ਸਿਟੀ ਮੋਗਾ ਦੀ ਡਾਇਰੈਕਸ਼ਨ ਹੇਠ ਐਸਐਚਓ ਸਿਟੀ ਦੀ ਟੀਮ ਵੱਲੋਂ ਕੀਤਾ ਗਿਆ ਹੈ। ਇਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇੱਕ ਦੋਸ਼ੀ ਵਿੱਕੀ ਅਰੋੜਾ ਉਰਫ ਵਿਜੇ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਦੇ ਖਿਲਾਫ ਐਫ ਆਈ ਆਰ ਨੰਬਰ ਉਨਾਸੀ ਥਾਣਾ ਸਿਟੀ ਮੋਗਾ ਬਾਈ ਇਕਾਹਠ ਪਚਾਸੀ ਐਨ ਡੀ ਪੀ ਐਸ act ਦਰਜ ਕੀਤਾ ਗਿਆ ਹੈ। ਇਹਦੇ ਵਿੱਚ ਟੋਟਲ ਦੋ ਲੱਖ ਅੱਸੀ ਹਜ਼ਾਰ ਅੱਠ ਸੌ ਟਰਾਮਾਡੋਲ ਨਸ਼ੀਲੀਆਂ ਗੋਲੀਆਂ, ਅੱਠ ਲੱਖ ਪਚੱਤਰ ਹਜ਼ਾਰ ਪ੍ਰੀਗੈਬਾਲਿਨ ਤਿੰਨ ਸੌ ਐਮ ਜੀ ਕੈਪਸੂਲ, ਪੰਤਾਲੀ ਸੌ ਕੋਡੀਨ ਸਿਰਪ ਸੌ ਐਮ ਐਲ, ਬਵੰਜਾ ਹਜ਼ਾਰ ਪੰਜ ਸੌ ਡਰੱਗ ਮਨੀ ਤੇ ਇੱਕ ਗੱਡੀ ਸਕੋਡਾ ਇਹ ਤੋਂ ਬਰਾਮਦ ਕੀਤੀ ਗਈ ਹੈ। ਇਹ ਦੋਸ਼ੀ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ। ਇੱਕ ਐਨ ਡੀ ਪੀ ਐਸ ਦਾ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਇਹ ਤੇ ਦਰਜ ਹੈ, ਇੱਕ ਤਿੰਨ ਸੌ ਸੱਤ ਦਾ ਕੇਸ ਵੀ ਇਹ ਤੇ ਦਰਜ ਹੈਗਾ। ਹੁਣ ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇਹ ਮੁਕੱਦਮੇ ਦੀ ਸਾਰੀ ਬੈਕਵਰਡ ਤੇ ਫਾਰਵਰਡ ਲਿੰਕੇਜ ਤੇ ਅਸੀਂ ਜਾ ਰਹੇ ਹਾਂ। ਤੇ ਆ ਜਿਹੜਾ ਹੈਗਾ ਵਨ ਆਫ the main ਜਿਹੜਾ ਹੈਗਾ ਕਿੰਗ ਪਿਨ ਹੈਗਾ ਪੂਰੇ ਮੋਗੇ ਜ਼ਿਲ੍ਹੇ ਦਾ, ਤੇ ਇਹਨੇ ਕਈ ਥਾਵਾਂ ਤੇ ਅੱਗੇ ਵੀ ਆ ਗੋਲੀਆਂ ਡਿਸਟ੍ਰੀਬਿਊਟ ਕਰਨੀ ਸੀ। ਤੇ ਇਹਦੀ ਫਰਦਰ ਪੁੱਛਗਿੱਛ ਤੋਂ ਇਹ ਸਾਰੇ ਜਿਹੜਾ ਡਰੱਗ ਨੈਟਵਰਕ ਹੈ ਇਹਦਾ ਹੋਰ ਜਿਹੜਾ ਹੈ ਇਹਦੇ ਵਿੱਚ ਡੀਪਲੀ ਇਨਵੈਸਟੀਗੇਸ਼ਨ ਹੋਊਗੀ।
ਸਰ, ਕਿਸੇ ਪ੍ਰੈਮਿਸਿਸ ਤੋਂ ਪਕੜੇ?
ਇਹਨੂੰ ਸਭ ਤੋਂ ਪਹਿਲਾਂ ਅਸੀਂ ਨਾਕੇ ਤੇ ਫੜਿਆ ਸੀ।
ਗੱਡੀ ਦੇ ਵਿੱਚ ਇਹਦੇ ਜਿਹੜਾ ਕੰਟਰਾਬੈਂਡ ਉਹ ਰਿਕਵਰ ਕੀਤਾ ਗਿਆ। ਫਿਰ ਉਸ ਤੋਂ ਬਾਅਦ ਇਹਦੀ ਪੁੱਛਗਿੱਛ ਤੇ ਆਪਣੇ ਗੋਡਾਊਨ 'ਚ ਲੈ ਗਿਆ, ਜਿੱਥੇ ਇਹਨੇ ਆਹ ਸਾਰਾ ਸਮਾਨ ਰੱਖਿਆ ਹੋਇਆ ਸੀ। ਫਿਰ ਉੱਥੇ ਜਦੋਂ ਇਹਦੇ ਫਰਦਿੰਗ ਸ਼ਾਫ ਤੇ ਸਾਰੀ ਕ- ਕਾਰਵਾਈ ਹੋਈ, ਇਹਨੇ ਅੱਗੇ ਜਾ ਕੇ ਸਾਰਾ ਕੁਝ ਜਿਹੜਾ ਹੈ ਉਹ ਰਿਕਵਰ ਕਰਾਤਾ ਸੀ।
ਕਿੰਨੀ ਇਹਨਾਂ ਦੀ ਮੈਡੀਕਲ ਸ਼ਾਪ ਵੀ ਹੈ ਜੀ?
ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਇਹਦਾ ਜਿਹੜਾ ਹੈ ਉਹ ਗੋਡਾਊਨ ਸੀ ਜਿੱਥੋਂ ਅਸੀਂ ਜਿੱਥੋਂ ਅਸੀਂ ਸਾਰਾ ਸਮਾਨ ਰਿਕਵਰ ਕੀਤਾ ਹੈ।
ਸਰ, ਗੋਡਾਊਨ ਦਾ ਲਾਇਸੈਂਸ ਸੀ?
ਨਹੀਂ ਜੀ, ਉਹ ਕੋਈ ਲਾਇਸੈਂਸ ਇਹਨੇ ਮੌਕੇ ਤੇ ਪ੍ਰੋਡਿਊਸ ਨਹੀਂ ਕੀਤਾ।
ਸਰ, ਜਿਹਦਾ ਗੋਡਾਊਨ ਆ ਉੱਤੇ ਵੀ ਕਾਰਵਾਈ ਕੀਤੀ?
ਹਾਂਜੀ।
ਜਿਹੜਾ ਗੋਡਾਊਨ ਆ ਉਹਦੇ ਤੇ ਵੀ ਕਾਰਵਾਈ ਕੀਤੀ?
ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਬਈ ਇਹਨੇ ਗੋਡਾਊਨ ਕਿਰਾਏ ਤੇ ਲਿੱਤਾ ਹੋਇਆ ਸੀ ਜਾਂ ਮਾਲਿਕ ਦੀ ਇਨਵੋਲਵਮੈਂਟ ਹੈਗੀ। ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਇਹਦੀ ਪੁੱਛਗਿੱਛ ਦੇ ਦੌਰਾਨ ਜਿਹੜੇ ਵੀ ਫੈਕਟ ਸਾਹਮਣੇ ਆਣਗੇ, ਉਸ ਮੁਤਾਬਿਕ ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਇਕੱਲਾ ਹੀ ਕੰਮ ਕਰਦਾ ਹੀ ਕੋਈ ਹੋਰ ਵੀ ਇਹਦੇ ਨਾਲ ਸਾਥੀ ਕੋਈ?
ਉਹ ਇਹਦੀ ਸਾਰੇ ਜਿਹੜੇ ਟੈਕਨੀਕਲ ਡਿਟੇਲਸ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ। ਇਹਦੇ ਫੋਨ ਦੀ ਸੀਡੀਆਰ ਵੀ, ਇਹਦੀ ਸਾਰਾ ਕੁਝ ਅਸੀਂ ਟੈਕਨੀਕਲੀ ਵੀ ਇਹ ਤੇ ਵਰਕ ਕਰ ਰਹੇ ਹਾਂ। ਹੋਰ ਵੀ ਜਿਹੜੇ ਇਹਦੇ ਨਾਲ ਇਨਵੋਲਵ ਹੋਣਗੇ, ਉਹਨਾਂ ਦੇ ਸਾਰਿਆਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕੁਝ ਕੁਝ ਦਿਨ ਪਹਿਲਾਂ ਚਾਲੀ ਹਜ਼ਾਰ ਗੋਲੀਆਂ ਫੜੀਆਂ ਗਈਆਂ, ਕੀ ਉਹ ਵੀ ਇਸੇ ਕੇਸ ਦਾ ਹੀ ਪਾਰਟ ਹੈ?
ਹਾਂਜੀ, ਉਹਦੀ ਜਦੋਂ ਅਸੀਂ ਡੂੰਘਾਈ ਨਾਲ ਇੰਟਰੋਗੇਸ਼ਨ ਉਹਦਾ ਕੀਤਾ ਗਿਆ, ਉਦੋਂ ਜਿਹੜੇ ਹੈ ਕਾਫੀ ਕੁਝ ਸਾਨੂੰ ਲੀਡਸ ਮਿਲੀਆਂ ਸੀ। ਉਹਨਾਂ ਲੀਡਸ ਤੇ ਵਰਕ ਕਰਦੇ ਹਾਂ ਐਸਐਚਓ ਸਿਟੀ ਦੀ ਟੀਮ ਜਦੋਂ ਹੈਗੀ ਸੋਰਸਸ ਦੇ ਥਰੂ ਵਰਕ ਕਰਦੀ ਰਹੀ ਤੇ ਉਸ ਦੌਰਾਨ ਹੀ ਆ ਸਾਰਾ ਚੀਜ਼ ਜਿਹੜੀ ਹੈ ਖੁੱਲ ਕੇ ਸਾਹਮਣੇ ਆ ਗਿਆ ਤੇ ਆ ਰੈੱਡ ਹੈਂਡਡ ਜਿਹੜਾ ਹੈ ਵਿਦ ਕੰਟਰਾਬੈਂਡ ਫੜਿਆ ਗਿਆ।
ਇਹ ਚਾਲੀ ਹਜ਼ਾਰ ਗੋਲ ਚਾਲੀ ਹਜ਼ਾਰ ਗੋਲੀਆਂ ਵੀ ਇਸੇ ਬੰਦੇ ਨੇ ਹੀ ਉਹਨੂੰ ਦਿੱਤੀਆਂ ਸੀਗੀਆਂ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਲੇਕਿਨ ਜਦੋਂ ਉਹ ਕੇਸ ਰਜਿਸਟਰ ਹੋਇਆ ਸੀ ਤੇ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਲੀਡਸ ਮਿਲੀ ਸੀ, ਜਿਹਦੇ ਕਰਕੇ ਆ ਰਿਕਵਰੀ ਹੋਈ ਹੈ।
ਸਰ, ਇਹ ਰਿਕਵਰੀ ਇਕੱਲੀ ਪੁਲਿਸ ਡਿਪਾਰਟਮੈਂਟ ਜਾਂ ਡਰੱਗ ਡਰੱਗ ਡਿਪਾਰਟਮੈਂਟ ਦਾ?
ਡਰੱਗ ਇੰਸਪੈਕਟਰ ਜਿਹੜੇ ਹੈਗੇ ਨੇ, ਉਹਨਾਂ ਦੀ ਅਸੀਂ ਟੈਕਨੀਕਲੀ ਹੈਲਪ ਲੈ ਰਹੇ ਹਾਂ, ਕਿਉਂਕਿ ਆ ਜਿਹੜਾ ਹੈ ਬੈਕਵਰਡ ਲਿੰਕੇਜ ਦੇ ਵਿੱਚ ਜਿਹੜੀ ਫੈਕਟਰੀ ਹੈਗੀ, ਜਿਹੜੇ ਹੋਰ ਗੋਡਾਊਨ ਹੈਗੇ, ਉਹਨਾਂ ਦੀ ਸਰਚ ਕਰਨ ਲਈ ਜਿਹੜੇ ਟੈਕਨੀਕਲ ਐਸਪੈਕਟਸ ਹੁੰਦੇ ਨੇ, ਉਹਨਾਂ ਦੇ ਲਈ ਅਸੀਂ ਡਰੱਗ ਇੰਸਪੈਕਟਰਸ ਦੀ ਮਦਦ ਲੈ ਰਹੇ ਹਾਂ। ਲੇਕਿਨ ਆ ਜਿਹੜੀ ਇਨਫੋਰਮੇਸ਼ਨ ਹੈ, ਆ ਪਿਓਰਲੀ ਐਸਐਚਓ ਸਿਟੀ ਤੇ ਉਹਨਾਂ ਦੀ ਟੀਮ ਦੀ ਹੈਗੀ ਸੀ।
ਸਰ, ਇਹ ਮਾਲ ਕਿਤੇ ਸਪਲਾਈ ਦੇਣ ਜਾ ਰਿਹਾ?
ਆ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਇਹਦੀ ਪੁੱਛਗਿੱਛ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਊਗਾ।